ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਕੁਝ ਮਹੀਨੇ ਪਹਿਲਾਂ ਇੱਕ ਸਵੈ ਘੋਸ਼ਿਤ ਪੈਗੰਬਰ ਬ੍ਰੈਂਡਨ ਡੇਲ ਬਿਗਸ ਅਤੇ ਓਕਲਾਹੋਮਾ ਨੇ ਪਾਦਰੀ ਨੇ ਡੋਨਲਡ ਟਰੰਪ ਉੱਤੇ ਹੱਤਿਆ ਦੀ ਕੋਸ਼ਿਸ਼ ਦੀ ਭਵਿੱਖਬਾਣੀ ਕੀਤੀ ਸੀ। ਇਹ ਭਵਿੱਖਬਾਣੀ ਅਸਲ ਦੇ ਵਿੱਚ ਸੱਚ ਸਾਬਤ ਹੋਈ, ਜਦੋਂ ਅਮਰੀਕੀ ਰਾਸ਼ਟਰਪਤੀ ਚੋਣਾਂ ਤੋਂ ਪਹਿਲਾਂ ਇੱਕ ਗੋਲੀ ਦਾ ਸ਼ਿਕਾਰ ਹੋ ਗਏ ਤੇ ਉਹਨਾਂ ਦੇ ਕੰਨ ਨੂੰ ਛੂ ਕੇ ਗੋਲੀ ਨਿਕਲ ਗਈ। ਹੁਣ ਉਸੇ ਪੁਜਾਰੀ ਨੇ ਇੱਕ ਅਜਿਹੀ ਭਵਿੱਖਬਾਣੀ ਕੀਤੀ ਹੈ ਜੋ ਤੁਹਾਡੀ ਜਾਨ ਨੂੰ ਖਤਰੇ ਦੇ ਵਿੱਚ ਪਾ ਦੇਵੇਗੀ। ਮੈਟਰੋ ਦੀ ਰਿਪੋਰਟ ਦੇ ਅਨੁਸਾਰ ਪਾਸਟਰ ਬਿਗਸ ਨੇ ਹੁਣ ਧਰਤੀ ਉੱਤੇ ਆਉਣ ਵਾਲੇ ਕਿਆਮਤ ਦੇ ਦਿਨ ਬਾਰੇ ਚੇਤਾਵਨੀ ਕਰ ਦਿੱਤੀ ਹੈ। ਭਵਿੱਖਬਾਣੀ ਦੇ ਅਨੁਸਾਰ ਅਮਰੀਕਾ ਦੇ ਵਿੱਚ 10 ਤੀਬਰਤਾ ਦਾ ਭੁਚਾਲ ਆਵੇਗਾ। ਪਾਦਰੀ ਅਤੇ ਨਬੀ ਬ੍ਰੈਂਡਨ ਡੇਲ ਬਿਗਸ ਨੇ ਕਿਹਾ ਕਿ ਪਰਮਾਤਮਾ ਨੇ ਉਸ ਨੂੰ 10 ਤੀਬਰਤਾ ਦੇ ਭੁਚਾਲ ਦਾ ਇੱਕ ਦ੍ਰਿਸ਼ ਦਿਖਾਇਆ ਹੈ, ਜੋ ਪੂਰੇ ਸੰਯੁਕਤ ਰਾਜ ਅਮਰੀਕਾ ਦੇ ਵਿੱਚ ਹਜ਼ਾਰਾਂ ਲੋਕਾਂ ਨੂੰ ਮਾਰ ਸਕਦਾ ਹੈ। ਮਿਸਟਰ ਬਿਗਸ ਨੇ ਦਾਅਵਾ ਕੀਤਾ ਹੈ ਕਿ ਭੁਚਾਲ ਨਿਊ ਮੈਡਰਿਡ ਫਾਲਟ ਲਾਈਨ ਨੂੰ ਪ੍ਰਭਾਵਿਤ ਕਰੇਗਾ, ਜੋ ਕਿ ਮਸੂਰੀ, ਅਰਕਨਸਾਸ, ਟੈਨੇਸੀ, ਕੈਂਟਕੀ ਅਤੇ ਇਲੀਨੋਇਸ ਤੱਕ ਫੈਲ ਜਾਵੇਗਾ। ਇਸ ਕਾਰਨ ਹਜ਼ਾਰਾਂ ਲੋਕਾਂ ਦੀ ਮੌਤ ਵੀ ਹੋ ਜਾਵੇਗੀ। ਸਾਰੇ ਘਰਾਂ ਦੀਆਂ ਨੀਹਾਂ ਹਿਲ ਜਾਣਗੀਆਂ। ਪਾਰਟੀ ਨੇ ਤਾਂ ਇੱਥੋਂ ਤੱਕ ਕਿਹਾ ਕਿ ਭੁਚਾਲ ਇੰਨਾ ਸ਼ਕਤੀਸ਼ਾਲੀ ਹੋਵੇਗਾ, ਜਦੋਂ ਇਹ ਮਿਸਿਸਿਪੀ ਨਦੀ ਦੇ ਨਾਲ ਟਕਰਾਵੇਗਾ ਤਾਂ ਇਸ ਦੀ ਬਦਲ ਜਾਵੇਗੀ ਦਿਸ਼ਾ। ਵੈਸੇ ਦੁਨੀਆ ਦੇ ਵਿੱਚ ਹੁਣ ਤੱਕ ਸਭ ਤੋਂ ਵੱਡਾ ਭੁਚਾਲ 22 ਮਈ 1960 ਨੂੰ ਚਿਲੀ ਦੇ ਵਿੱਚ ਲਗਭਗ 1000 ਮੀਲ ਲੰਬੇ ਫਾਲਟ ਉੱਤੇ 9.5 ਤੀਬਰਤਾ ਦਾ ਸੀ। ਇਸ ਕਾਰਨ ਆਈ ਸੁਨਾਮੀ ਨੇ ਦੱਖਣੀ ਚਿਲੀ, ਹਵਾਈ ਟਾਪੂ, ਜਾਪਾਨ, ਫਿਲੀਪੀਨਜ਼, ਪੂਰਬੀ ਨਿਊਜ਼ੀਲੈਂਡ, ਦੱਖਣ ਪੂਰਬੀ ਆਸਟ੍ਰੇਲੀਆ ਸਮੇਤ ਕਈ ਦੇਸ਼ਾਂ ਦੇ ਵਿੱਚ ਭਿਆਨਕ ਤਬਾਹੀ ਮਚਾਈ ਸੀ। ਜਾਨੀ ਨੁਕਸਾਨ ਦੀ ਗੱਲ ਕਰੀਏ ਤਾਂ ਦੁਨੀਆ ਦਾ ਸਭ ਤੋਂ ਖਤਰਨਾਕ ਭੁਚਾਲ 1556 ਦੇ ਵਿੱਚ ਚੀਨ ਦੇ ਵਿੱਚ ਆਇਆ ਸੀ, ਜਿਸ ਵਿੱਚ 8.30 ਲੱਖ ਲੋਕਾਂ ਦੀ ਮੌਤ ਹੋ ਗਈ ਸੀ। ਪਰ ਹੁਣ ਸਵਾਲ ਇਹ ਉੱਠਦਾ ਹੈ ਕਿ 10 ਤੀਬਰਤਾ ਦਾ ਭੁਚਾਲ ਆਉਣਾ ਸੰਭਵ ਹੈ ਜਾਂ ਨਹੀਂ। ਹਾਲਾਂਕਿ ਪਾਸਟਰ ਬਿਗਸ ਦੀ ਇਸ ਭਵਿੱਖਬਾਣੀ ਨੂੰ ਲੈ ਕੇ ਕਈ ਸਵਾਲ ਖੜੇ ਹੋ ਰਹੇ ਨੇ। ਸੰਯੁਕਤ ਰਾਜ ਭੂ ਵਿਗਿਆਨਕ ਸਰਵੇਖਣ ਦੇ ਅਨੁਸਾਰ 10 ਜਾਂ ਇਸ ਤੋਂ ਵੱਧ ਤੀਬਰਤਾ ਦੇ ਭੁਚਾਲ ਨਹੀਂ ਆ ਸਕਦੇ। ਭੁਚਾਲ ਦੀ ਤੀਬਰਤਾ ਉਸ ਨੁਕਸ ਦੀ ਲੰਬਾਈ ਦੇ ਨਾਲ ਸੰਬੰਧਿਤ ਹੈ ਜਿਸ ਉੱਤੇ ਇਹ ਵਾਪਰਦਾ ਹੈ। ਭਾਵ ਜਿੰਨਾ ਜ਼ਿਆਦਾ ਨੁਕਸਾਨ ਹੋਵੇਗਾ, ਭੁਚਾਲ ਉਨਾ ਹੀ ਵੱਡਾ ਹੋਵੇਗਾ। ਵਰਤਮਾਨ ਦੇ ਵਿੱਚ ਇਸ ਤੀਬਰਤਾ ਦੇ ਭੁਚਾਲ ਨੂੰ ਪੈਦਾ ਕਰਨ ਦੇ ਲਈ ਧਰਤੀ ਉੱਤੇ ਲੰਬੇ ਸਮੇਂ ਤੱਕ ਕੋਈ ਨੁਕਸ ਨਹੀਂ ਹੈ।
ਦੱਸ ਦਈਏ, ਸਿਰਫ ਬਿਗਸ ਹੀ ਨਹੀਂ ਬਲਕਿ ਬਾਬਾ ਵੇਂਗਾ, ਨਾਸਤ੍ਰੇਦਮਸ ਵਰਗੇ ਕਈ ਹੋਰ ਪੈਗੰਬਰਾਂ ਨੇ ਸਾਲ 2025 ਦੇ ਵਿੱਚ ਦੁਨੀਆ ਦੇ ਵਿੱਚ ਇੱਕ ਵੱਡੀ ਤਬਾਹੀ ਦੀ ਚੇਤਾਵਨੀ ਕੀਤੀ ਹੈ, ਜਿਸ ਕਾਰਨ ਮਨੁੱਖਤਾ ਦਾ ਭਾਰੀ ਨੁਕਸਾਨ ਹੋ ਸਕਿਆ ਤੇ ਇਸ ਦੇ ਵਿੱਚ 2025 ਦੇ ਵਿੱਚ ਧਰਤੀ ਦੇ ਨਾਲ ਟਕਰਾਉਣ ਵਾਲੇ ਇੱਕ ਵਿਸ਼ਾਲ ਗ੍ਰਹਿ ਦੀ ਭਵਿੱਖਬਾਣੀ ਅਤੇ 2025 ਦੇ ਵਿੱਚ ਅਮਰੀਕਾ ਦੇ ਪੱਛਮੀ ਤੱਟ ਉੱਤੇ ਭੁਚਾਲ ਅਤੇ ਸੁਸਤ ਜਵਾਲਾਮੁਖੀ ਦੇ ਫਟਣ ਸਮੇਤ ਕਈ ਵਿਨਾਸ਼ਕਾਰੀ ਕੁਦਰਤੀ ਆਫਤਾਂ ਸ਼ਾਮਲ ਨੇ। Bureau report, channel Punjabi.